ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, welcome back to my YouTube channel. ਤੇ ਮੈਂ ਕਿਹਾ ਚਲੋ ਵਲੌਗ ਬਣਾ ਕੇ ਦੇਖ ਲੈਂਦੇ, ਜੇ ਸਿਰੇ ਚੜ੍ਹ ਗਿਆ ਤਾਂ ਪਾ ਦਾਂਗੇ, ਠੀਕ ਆ। ਤੇ ਅੱਜ ਆਪਾਂ ਆਏ ਆ ਆਪਣੀ ਰਿਸ਼ਤੇਦਾਰੀ ਦੇ ਵਿੱਚ, ਇੱਕ ਮੈਰਿਜ ਫੰਕਸ਼ਨ ਆ ਤੇ ਉੱਥੇ ਆਪਾਂ ਚੱਲੇ ਆ। ਆਪਣੀ ਕਾਰ ਨੂੰ ਉਹਨਾਂ ਨੇ ਡੋਲੀ ਬਣਾ ਲਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੈ ਨਾ, ਜਾ ਆਉਂਦੇ ਆ। ਭਰਾ ਹੀ ਆ ਆਪਣਾ ਤੇ ਇਹਨਾਂ ਨੇ ਜਾਣਾ ਆਪਣੇ ਨਾਲ ਮੋਹਾਲੀ, ਤੇ ਫਿਰ ਉੱਥੇ ਜਾ ਕੇ ਹੁਣ ਦੇਖਦੇ ਆ ਕੀ ਕਾਰ ਵਿਹਾਰ ਹੁੰਦੇ ਆ, ਠੀਕ ਆ। ਉੱਦਾਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਗਏ ਆ, ਹਾਲੇ ਕੋਈ ਗੱਡੀ ਨਹੀਂ ਆਈ। ਭਾਈ ਹੋਣੀ ਕਹਿੰਦੇ ਤੁਸੀਂ ਸੱਤ ਵਜੇ ਆ ਜੀਓ, ਸਾਡੇ ਕੋਲ ਪਹੁੰਚ ਜਿਓ। ਮੈਂ ਕਿਹਾ ਆ ਜਾਂਗੇ। ਸੱਤ ਵਜੇ ਪੂਰੇ ਮੈਂ ਪਹੁੰਚ ਗਿਆ, ਬਟ ਹਾਲੇ ਕੋਈ ਗੱਡੀ ਨਹੀਂ ਆਈ। ਯਾਰ ਹੋਣੀ ਇਕੱਲੇ ਬੈਠੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆ ਚੰਡੀਗੜ੍ਹ ਵਿਆਹ ਤੇ, ਤੇ ਕਾਰ ਨੂੰ ਲਾਵਾਂਗੇ ਡੋਲੀ ਵਾਲੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਚੱਲੇ ਆ ਤੇਲ ਪਵਾਉਣ, ਤੇ ਆਪਾਂ ਸਵੇਰ ਨੂੰ ਸਾਝਰੇ ਜਾਣਾ, ਇਸ ਕਰਕੇ ਆਪਾਂ ਪਹਿਲਾਂ ਸ਼ਾਮਾਂ ਨੂੰ ਹੀ ਤੇਲ ਪਵਾ ਲੈਣਾ, ਨਾਲੇ ਇਹਨੂੰ ਤਿਆਰ ਕਰ ਲੈਣਾ ਰਾਣੀ ਨੂੰ। ਠੀਕ ਆ ਜੀ, ਮਿਲਦੇ ਆ ਤੁਹਾਨੂੰ ਪੰਪ ਤੇ ਜਾ ਕੇ। ਲਓ ਜੀ, ਪਹੁੰਚ ਗਏ ਪੰਪ ਤੇ, ਤੇ ਇਹ ਆਪਣੇ ਬੰਗਿਆਂ ਰਾਣੇ ਦੇ ਜਿੰਮ ਦੇ ਕੋਲ ਹੀ ਜਿਹੜਾ ਪੰਪ, ਉੱਥੋਂ ਪਵਾਵਾਂਗੇ ਆਪਾਂ ਤੇਲ ਪਹਿਲਾਂ, ਫੇਰ ਮਿਲਦੇ ਆ ਤੁਹਾਨੂੰ। ਟੈਂਕੀ ਕਰਾ ਲਈ, ਊਣੀ ਹੋ ਗਈ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ। ਪੋਲਿਊਸ਼ਨ ਉੱਦਾਂ ਬਣਦਾ ਤਾਂ ਹੈ ਨਹੀਂ, ਚਲੋ ਨਵੀਂ ਆ ਗੱਡੀ, ਉੱਦਾਂ ਵੀ ਹਾਈਬ੍ਰਿਡ ਆ ਇਹ ਤੇ, ਪਰ ਆਪਾਂ ਨਾ ਜਾਣਾ ਹੈਗਾ ਚੰਡੀਗੜ੍ਹ, ਇਸ ਕਰਕੇ ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਣਾ ਪੰਜਾਹ ਰੁਪਏ ਦਾ ਪੋਲਿਊਸ਼ਨ ਬਣਨਾ। ਇਸ ਕਰਕੇ ਆਪਾਂ ਪਹਿਲੇ ਬਣਾਉਂਦੇ, ਕੋਈ ਰੋਕ ਟੋਕ ਵਾਲਾ ਚੱਕਰ ਹੀ ਨਹੀਂ ਰਹੂਗਾ। ਹੁਣ ਆਪਾਂ ਚੱਲੇ ਪੋਲਿਊਸ਼ਨ ਕਰਾਉਣ। ਲਓ ਜੀ, ਪੋਲਿਊਸ਼ਨ ਵੀ ਕਰਾ ਲਿਆ ਆਪਾਂ ਗੱਡੀ ਦਾ ਪਹਿਲਾਂ ਹੀ, ਵੀ ਹੋ ਗਿਆ ਡਨ ਛੇ ਮਹੀਨੇ ਦਾ। ਲਓ ਜੀ, ਹੁਣ ਚੱਲਦੇ ਆਂ ਸਜਾਉਣ ਇਹਨੂੰ ਕਰਕੇ, ਸਜਾ ਕੇ ਫੇਰ ਕੰਮ ਕਰਦੇ, ਚੰਗੇ ਜਿਹੇ ਨਹੀਂ ਲੱਗਣਾ ਸੀਗਾ। ਚਲੋ ਮੈਂ ਕਿਹਾ ਪਹਿਲੇ ਕਰਾ ਲਈਏ, ਤੇ ਹੁਣ ਦੇਖਦੇ ਆਂ ਫਿਰ ਜਾ ਕੇ ਸਜਾਉਂਦੇ ਆਂ ਰਾਣੀ ਨੂੰ। ਕੰਮ ਹੋਣ ਲੱਗਾ ਸ਼ੁਰੂ, ਤੇ ਕਰਾ ਕੇ ਡਨ ਫੇਰ ਦੇਖਦੇ ਆਂ ਕੀ ਬਣਦਾ। ਪਹੁੰਚ ਗਏ ਸੀ ਆਪਾਂ ਦੁਕਾਨ ਤੇ ਫੁੱਲਾਂ ਵਾਲੀ ਤੇ, ਦੇਖਦੇ ਆਂ। ਇਨ ਪ੍ਰੋਸੈਸ ਚੱਲ ਰਿਹਾ ਕੰਮ। ਲਓ ਜੀ, ਪੰਜਾਹ ਪਰਸੈਂਟ ਡਨ ਹੋ ਗਈ। ਹੁਣ ਉੱਪਰ ਨਾ ਫੁਲਕਾਰੀ ਲਾਉਣੀ ਆਪਾਂ, ਫੁਲਕਾਰੀ ਲਾਵਾਂਗੇ ਉਹ ਉਹਦੇ ਉੱਪਰ, ਛੱਤ ਦੇ ਉੱਪਰ। ਤੇ ਹੁਣ ਆਈ ਆ ਫਾਈਨਲ ਲੁੱਕ, ਘੈਂਟ ਲੱਗਦੀ ਕਿ ਨਹੀਂ? Okay report. ਲਓ ਜੀ, ਰੈਡੀ ਹੋ ਗਈ ਆ। ਹੁਣ ਸਵੇਰ ਨੂੰ ਸਾਝਰੇ ਕੱਢਾਂਗੇ ਤਾਂ ਚੱਲਾਂਗੇ।
ਲਓ ਜੀ, ਟਾਈਮ ਪੂਰੇ ਛੇ ਵਜੇ ਲੱਗੇ ਆ ਤੇ ਆਪਾਂ ਤੁਰ ਪਏ ਤੇ ਹੁਣ ਮਿਲਦੇ ਆਂ ਫਿਰ ਸਿੱਧਾ ਪਹੁੰਚ ਗਏ ਉੱਥੇ ਤੁਹਾਨੂੰ।
ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਤੀਰਥ ਨਾਵਾਂ ਜੇ ਤਿਸ ਭਾਵੇ ਬਿਨ ਭਾਣੇ ਕੀ ਨਾਈ। ਜੇਤੀ ਸਿਰਟ ਉਪਾਈ ਵੇਖਾਂ ਵਿਣ
ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ,
ਜੇ ਗੁਰੂ ਕੀ ਸਿੱਖ
ਸੁਣੀ,
ਗੁਰਾਂ ਦੇਹ ਬੁਝਾਈ। ਸਭਨਾ ਜੀਆਂ ਕਾ ਇਕੋ ਦਾਤਾ, ਸੋ ਮੈਂ ਵਿਸਰ ਨਾ ਜਾਈ।
ਜੇ ਜੁਗ ਚਾਰੇ ਆਰਜਾ ਹੋਤ ਸੁਣੀ ਹੋਏ,
ਨਵਾਂ ਖੰਡਾ ਵਿੱਚ ਜਾਣੀਏ ਤੇ ਨਾਲੇ ਧਿਆਨ ਕੋ ਕਰੇ ਪਰਪੀਤੀ।
ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ
ਜਗਜੀਤ। ਆਦੇਸ ਤਿਸ ਆਦੇਸ, ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ। ਭੂਤ ਗਿਆਨ ਦਇਆ ਭੰਡਾਰਨ ਕਟ ਕਟ ਵਾਜੈ ਨਾਥ। ਆਪ ਨਾਥ ਨਾਤੀ ਸਭ ਜਾ ਕੀ ਰਿਤ ਸਿਧਵਰਾ ਸਾਧ। ਸੰਜੋਗ ਵਿਜੋਗ ਕਾਰ ਚਲਾਵੈ।
ਹਾਂਜੀ, ਲਓ ਜੀ, ਆਪਾਂ ਬਹਿਰਾਮ ਟੂਲ ਪਲਾਜੇ ਤੇ ਪਹੁੰਚ ਗਏ ਹਾਂ ਤੇ ਰੱਛ ਬੜਾ ਸਵੇਰੇ ਪਿਆ ਹੋਇਆ। ਹਾਲੇ ਤਾਂ ਟਾਈਮ ਵੀ ਥੋੜਾ ਹੀ ਹੋਇਆ, ਛੇ ਵੱਜ ਕੇ ਦਸ ਮਿੰਟ ਹੋਏ ਆ। ਆਪਣਾ ਪਾਠ ਚੱਲਦਾ ਪਿਆ ਸੀਗਾ, ਇਸ ਕਰਕੇ ਕੋਈ ਕਲਿੱਪ ਨਹੀਂ ਲਈ ਵਿੱਚ।
ਕੀਤੀ ਛੁੱਟੀ
ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚੱਕਰ ਪੈ ਗਿਆ ਸੀਗਾ, ਉਹ ਗੁਲਦਸਤਾ ਜਿਹਾ ਲੈ ਗਿਆ ਸੀਗਾ ਤੇ ਹੁਣ ਮੈਂ ਖੜ ਕੇ ਨਾ ਸੈੱਟ ਕਰਕੇ ਆਇਆ। ਟੇਪ ਮੈਂ ਨਾਲੇ ਲਿਆਂਦੀ ਸੀਗੀ, ਕਿੱਧਰ ਗਈ? ਮੈਂ ਟੇਪ ਨਾਲੇ ਲਿਆਂਦੀ ਸੀ, ਮੈਨੂੰ ਪਤਾ ਹੀ ਲੈ ਜਾਣੀ ਆ ਕਰਕੇ ਥੋੜੀ, ਤੁਹਾਨੂੰ ਪਤਾ ਹਾਈਵੇ ਤੇ ਸਪੀਡ ਰੱਖਣੀ ਪੈਂਦੀ, ਤਾਂ ਕਰਕੇ ਨਾ ਮੈਂ ਨਾਲੇ ਲਿਆਈ ਟੇਪ। ਲਾਤੇ ਆ, ਹੁਣ ਚੱਲਦੇ ਆਂ ਗਾਂਹ ਨੂੰ। ਆਹ ਫੇਰ ਲੈ ਗਿਆ ਯਾਰ, ਮੈਂ ਹੁਣ ਚੱਕ ਕੇ ਵਿੱਚੇ ਹੀ ਰੱਖ ਲਿਆ। ਮੈਂ ਤੂੰ ਇੱਥੇ ਬੈਠ, ਤੈਨੂੰ ਉੱਥੇ ਜਾ ਕੇ ਲਾਉਣਾ ਜਰਾ ਚੰਗੀ ਤਰ੍ਹਾਂ। ਹੁਣ ਵੱਡਾ ਫੁੱਲ ਆ ਨਾ ਕਰਕੇ ਤਾਂ ਥੋੜਾ ਜਿਹਾ ਜਿਹੜਾ ਬੁਨਟ ਵਾ ਨੀਵਾਂ ਆ, ਥਾਰ ਦਾ ਥੋੜਾ ਜਿਹਾ ਉੱਚਾ ਹੁੰਦਾ। ਤੇ ਦੇਖੋ ਫਿਰ ਹੁਣ ਜਾ ਕੇ ਮਿਲਦੇ ਆ। ਇੱਧਰ ਕੰਮ ਥੋੜਾ ਜਿਹਾ ਧੁੰਦੋ ਧੁੰਦੀ ਹੋਇਆ, ਆਪਣੇ ਵੱਲ ਵਧੀਆ ਸੀ ਮੌਸਮ, ਇੱਧਰ ਤਾਂ ਧੁੰਦ ਪਈ ਲੱਗਦੀ। ਲਾਤਾ ਉਹਨੂੰ ਦੁਬਾਰਾ ਮੈਂ ਹੁਣ ਲਾਇਆ ਪੱਕੀ ਤਰ੍ਹਾਂ ਕਰਕੇ। ਪਹੁੰਚ ਗਏ ਆਪਾਂ ਡੈਸਟੀਨੇਸ਼ਨ। ਸਭ ਤੋਂ ਪਹਿਲਾਂ ਆਪਣੀ ਗੱਡੀ ਪਹੁੰਚੀ।
ਦੇਖੋ ਕੋਈ ਗੱਡੀ ਨਹੀਂ, ਕੋਈ ਬੰਦਾ ਨਹੀਂ, ਹਜੇ ਕੁਛ ਨਹੀਂ ਆਇਆ, ਕੋਈ ਨਹੀਂ ਆਇਆ। ਤੇ ਯਾਰ ਨਹੀਂ ਇਕੱਲੇ ਹੀ ਆਏ ਹਲੇ। ਲਓ ਜੀ, ਆਪਣੇ ਆ ਟਰੈਵਲ ਵਾਲਾ ਭਰਾ ਸੀਗਾ, ਬੜੇ ਸੋਹਣੇ ਤੇ ਆ ਕਹਿੰਦਾ ਨੰਬਰ ਪਲੇਟਾਂ ਚੇਂਜ ਕਰਨੀਆਂ। ਮੈਂ ਚੱਲ ਕਰਾ ਦਿੰਦੇ ਆ। ਸਰਕਾਰੀ ਨੰਬਰ ਪਲੇਟ ਲਾਉਣੀ ਸੀ, ਉਹ ਪਈ ਆ ਸਾਰੀ ਖੋਲ ਲਈ, ਨਟੇ ਨਹੀਂ ਸੈੱਟ ਆਏ। ਹੁਣ ਲੱਗਾ ਹੋਇਆ। ਹੁਣ ਕਿੱਦਾਂ ਆ ਗਈ ਬੈਟ ਭਾਜੀ? ਇੱਧਰ ਦੇਖੋ, ਨਵੇਂ ਚੱਕਰ 'ਚ ਪੈ ਗਏ ਆ।
ਹੈਲੋ।
ਹੋ ਗਈ ਸੈੱਟ। ਬੜੇ ਸੋਹਣੇ ਵਿਹਲੇ ਖੜੇ ਸੀਗੇ ਆਪਾਂ।
ਆ ਫੜ ਲਾ ਹਲੇ ਫਿਲਹਾਲ ਦੀ ਘੜੀ। ਰੱਖਣਾ ਗੱਡੀ 'ਚ ਰੱਖ ਲੈ।
ਸਾਹਿਬ ਨੂੰ ਬਾਥਰੂਮ ਆ ਗਿਆ, ਪੈਟਰੋਲ ਪੰਪ ਤੇ ਕਰਾਉਣਾ ਏ, ਬੜਾ ਹੀ ਕੰਮ ਔਖਾ। ਲਓ ਜੀ, ਆਪਾਂ ਚੰਡੀਗੜ੍ਹ ਪਹੁੰਚ ਗਏ ਸੀਗੇ। ਕਰਦੇ ਕਰਦੇ ਫੇਰ ਵੀ ਨਾ ਚੰਗਾ ਹੀ ਲੇਟ ਕਰਾਤਾ ਮਿੱਤਰਾਂ ਨੇ। ਦੇਖ ਲਓ ਵੀ ਇੱਕ ਵੱਜ ਗਿਆ। ਜੇ ਕਿਤੇ ਹੁਣ ਪਹੁੰਚੇ ਹੀ ਆ ਤੇ ਮਿੱਤਰ ਨੂੰ ਬਾਥਰੂਮ ਆ ਗਿਆ। ਹੁਣ ਉਹ ਗਿਆ ਪੈਟਰੋਲ ਪੰਪ ਤੇ, ਤੇ ਦੇਖਦੇ ਆ ਫੇਰ ਅੱਗੇ ਕੀ ਬਣਦਾ। ਲਓ ਜੀ, ਇੱਥੇ ਪਹੁੰਚੇ ਆ। ਲਓ ਜੀ, ਟਾਈਮ ਦੇਖੋ ਇੱਧਰ, ਮੈਨੂੰ ਲੱਗਦਾ ਵੀ ਪੂਰੇ ਪੌਣੇ ਦਸ ਹੋ ਗਏ ਤੇ ਹੁਣ ਹੋਏ ਵਿਹਲੇ ਆਪਾਂ। ਜਾ ਕੇ ਗੱਡੀ ਆਈ ਆ ਦੁਬਾਰਾ। ਚੈੱਕ ਕਰੋ ਜਰਾ, ਹਾਲ ਦੇਖੋ ਕਿੰਨਾ ਬੁਰਾ। ਹੁਣ ਵਿੱਚ ਦੇਖੋ ਤੁਸੀਂ ਕੀ ਬਣਿਆ ਪਿਆ। ਇਹ ਸਾਰੀ ਸਫਾਈ ਕਰਾਉਣੀ ਪੈਣੀ ਹੁਣ। ਹਾਂ, ਪਿੱਛੇ ਕੀ ਬਣਿਆ, ਸਾਰੀ ਲਿਬੜੀ ਪਈ ਆ।
ਸਾਰੀ ਲਿਬੜੀ ਪਈ ਆ ਗੱਡੀ। ਇਹ ਦੇਖੀ, ਵਿੱਚੋਂ ਬਹੁਤੀ ਨਹੀਂ ਤਾਂ ਕਿੱਲੋ ਕੁ ਮਿੱਟੀ ਤਾਂ ਨਿਕਲ ਜਾਣੀ। ਯੈਸ, ਕੱਚਾ ਹੀ ਰਾਹ ਸਾਰਾ ਹੀ ਉਹ ਤਾਂ ਇਦਾਂ। ਦੇਖੋ ਜਰਾ ਹਾਲ ਮੈਟ ਦਾ ਕੀ ਬਣਿਆ ਹੋਇਆ। ਸਾਰੀ ਨੀਟ ਐਂਡ ਕਲੀਨ ਕਰ ਦਾਂਗੇ ਹੁਣ। ਵਾਸ਼ਿੰਗ ਹੋ ਗਈ ਅੱਧੀ, ਬਾਕੀ ਫੇਰ ਕਰਦੇ ਵਾ ਡਨ। ਹੋ ਗਈ ਫਾਈਨਲ ਲੁੱਕ ਰੈਡੀ, ਸਟੈਡੀ ਹੋ ਗਈ ਪੂਰੀ, ਓਕੇ ਰਿਪੋਰਟ ਕਰਾਤੀ। ਹੁਣ ਮਾਰਦੀ ਚਮਕਾਂ ਠਮਕਾਂ, ਵਿੱਚੋਂ ਵੀ ਕਰਾਤੀ ਓਕੇ ਰਿਪੋਰਟ। ਆ ਲੈ ਕਾਰ ਚੈੱਕ, ਓਕੇ ਜਮਾਂ ਹੀ ਵਾਸ਼ ਨਾ ਆਉਂਦੀ। ਓਕੇ, ਐਨ ਥੱਲਿਓ ਕੱਢਤਾ ਕੂੜਾ ਕੜਾ, ਓਕੇ ਰਿਪੋਰਟ ਕਰਾਤੀ ਜਮਾਂ ਹੀ।